ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਸਾਧ ਸੰਗਤ ਜੀ, ਆਪ ਸਭ ਜੀ ਦਾ ਬੜਾ ਪ੍ਰੇਮ ਹੈ, ਆਪ ਜੀ ਨੇ ਬੜੀ ਅਸੀਸ ਬਖਸ਼ੀ ਹੈ। ਅੱਜ ਰਾਗ ਸੂਹੀ ਵਿੱਚ ਧੰਨ ਧੰਨ ਸੋਢੀ ਸੁਲਤਾਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀਆਂ ਦੀ ਪਾਵਨ ਬਾਣੀ ਲਾਵਾਂ, ਜਿਸ ਦਾ ਜੀਵਨ ਦੇ ਵਿੱਚ ਬਹੁਤ ਹੀ ਅਹਿਮ ਹਿੱਸਾ ਹੈ, ਅਹਿਮ ਰੋਲ ਹੈ। ਤੇ ਲਗਭਗ ਹਰ ਗੁਰਸਿੱਖ ਦੇ ਜੀਵਨ ਅੰਦਰ ਇੱਕ ਸਮਾਂ ਐਸਾ ਹੁੰਦਾ ਹੈ ਵੀ ਜਦੋਂ ਉਹਨੇ ਗੁਰੂ ਸਾਹਿਬ ਜੀ ਦੇ ਸਮਕਸ਼ ਬੈਠ ਕੇ ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਵੱਲੋਂ ਉਚਾਰਨ ਕੀਤੀਆਂ ਹੋਈਆਂ ਇਹ ਚਾਰ ਲਾਵਾਂ, ਇਹਨਾਂ ਦਾ ਪਾਠ ਸਰਵਣ ਕਰਕੇ ਆਪਣੇ ਜੀਵਨ ਦੀ ਇੱਕ ਸ਼ੁਰੂਆਤ ਆਪਣੇ ਲਾਈਫ ਪਾਰਟਨਰ, ਆਪਣੇ ਜੀਵਨ ਸਾਥੀ ਦੇ ਨਾਲ ਕਰਨੀ ਹੁੰਦੀ ਹੈ। ਸੋ ਅੱਜ ਆਪ ਸਭ ਜੀ ਦੇ ਸਹਿਯੋਗ ਦੇ ਨਾਲ ਮੈਂ ਪਹਿਲੀ ਲਾਂ ਦੀ ਵਿਚਾਰ ਲੈ ਕੇ ਹਾਜ਼ਰ ਹੋਇਆ। ਮੈਂ ਆਸ ਕਰਦਾ ਹਾਂ ਵੀ ਆਪ ਜੀ ਇਸ ਵੀਡੀਓ ਨੂੰ ਪੂਰੇ ਅੰਤ ਤੱਕ ਦੇਖੋਗੇ ਤੇ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਦੇ ਉਪਦੇਸ਼ਾਂ ਨੂੰ ਜਾਣਨ ਦਾ ਪੂਰਾ ਯਤਨ ਕਰੋਗੇ। ਆਪਣੇ ਪਿਆਰ ਵਿੱਚ ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਕਿਰਪਾ ਕਰਕੇ ਜੇ ਵੀਡੀਓ ਚੰਗੀ ਲੱਗੀ, ਕਿਉਂਕਿ ਗੱਲ ਅਸੀਂ ਗੁਰੂ ਦੀ ਕਰਨੀ ਹੈ, ਇਹ ਆਬਵੀਅਸ ਗੱਲ ਹੈ ਵੀ ਸਾਨੂੰ ਗੁਰਮੁਖ ਪਿਆਰਿਆਂ ਦਾ ਸਾਥ ਦੇਣਾ ਚਾਹੀਦਾ ਹੈ। ਸੋ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਵੀ ਕਰਨਾ। ਆਓ ਸਮਾਂ ਵਿਅਰਥ ਨਾ ਗਵਾਈਏ। ਗੁਰੂ ਸਾਹਿਬ ਜੀ ਨੇ ਜੋ ਚਾਰ ਲਾਵਾਂ ਦਾ ਪਾਠ ਸਾਡੀ ਝੋਲੀ ਵਿੱਚ ਪਾਇਆ ਹੈ, ਇਹ ਚਾਰ ਲਾਵਾਂ ਨੇ ਪਾਠ ਹੀ ਪੜ੍ਹਨਾ ਹੈ, ਬਸ ਜਗਤ ਦੀ ਇੱਕ ਰੀਤ ਹੀ ਕਰਨੀ ਹੈ, ਜਾਂ ਫਿਰ ਇਹ ਜੀਵਨ ਦੇ ਅੰਦਰ ਅਧਿਆਤਮ ਦਾ ਉਹ ਮਾਰਗ ਹੈ ਜਿਹਨੂੰ ਅਸੀਂ ਆਪਣੇ ਜੀਵਨ ਵਿੱਚ ਲੈ ਕੇ ਆਉਣਾ। ਵੇਖੋ, ਪਤੀ ਪਤਨੀ ਦਾ ਤਾਂ ਸਾਥ ਹੋ ਹੀ ਰਿਹਾ ਹੈ, ਪਰ ਇੱਥੇ ਕੁਝ ਹੋਰ ਗੱਲਾਂ ਵੀ ਕਹੀਆਂ ਜਾ ਰਹੀਆਂ। ਹਰੇਕ ਧਰਮ ਦੇ ਅੰਦਰ ਇੱਕ ਵੱਖਰੇ ਪ੍ਰੋਸੈਸ ਦੇ ਨਾਲ ਸਮਾਜ ਦੀ ਪ੍ਰਵਾਨਗੀ ਮਿਲਦੀ ਹੈ। ਵਿਆਹ ਦਾ ਅਰਥ ਹੈ ਸਮਾਜ ਦੀ ਪ੍ਰਵਾਨਗੀ, ਦੋ ਜੀ ਇਕੱਠੇ ਰਹਿ ਸਕਣ। ਪਰ ਗੁਰੂ ਸਾਹਿਬ ਜੀ ਨੇ ਇਸ ਨੂੰ ਆਨੰਦ ਆਖਿਆ। ਆਨੰਦ ਦਾ ਅਰਥ ਹੈ ਪਰਮ ਸੁੱਖ। ਹੁਣ ਪਰਮ ਸੁੱਖ ਕਦੋਂ ਬਣੇਗਾ, ਕਿਵੇਂ ਬਣੇਗਾ, ਆ ਅਸੀਂ ਉਹਦੀ ਵਿਚਾਰ ਕਰਨੀ। ਸਨਾਤਨ ਮਤ ਅੰਦਰ ਸੱਤ ਫੇਰੇ ਹੁੰਦੇ ਨੇ। ਮੈਂ ਇਸ ਗੱਲ ਤੇ ਨਹੀਂ ਜਾਵਾਂਗਾ ਵੀ ਉਹ ਵਿਆਹ ਕਿੱਦਾਂ ਕਿੱਦਾਂ ਕਰਦੇ ਨੇ, ਕਿਉਂਕਿ ਉਹਨਾਂ ਦੇ ਵਿੱਚ ਦੈਵ ਵਿਵਾਹ, ਅਹ ਰਾਖਸ਼ਸ ਵਿਵਾਹ, ਖੱਤਰੀ ਵਿਵਾਹ, ਸੋ ਕਈ ਪ੍ਰਕਾਰ ਦੇ ਉਹਨਾਂ ਦੇ ਵਿੱਚ ਵਿਵਾਹ ਨੇ। ਇਸਲਾਮ ਮਤ ਦੇ ਵਿੱਚ ਨਿਕਾਹ ਪੜ੍ਹਾਇਆ ਜਾਂਦਾ ਹੈ, ਕਾਜੀ ਦੁਆਰਾ ਦੋਵਾਂ ਦੇ ਜਿਹੜੇ ਨੇ ਆਨੰਦ ਕਰਾਏ ਜਾਂਦੇ ਨੇ, ਸਾਡੀ ਭਾਸ਼ਾ ਵਿੱਚ, ਉਹਨਾਂ ਦੀ ਭਾਸ਼ਾ ਵਿੱਚ ਨਿਕਾਹ।
ਈਸਾਈ ਮਤ ਦੇ ਅੰਦਰ ਮੈਰਿਜ ਹੁੰਦੀ ਹੈ, ਮੈਰਿਜ ਸ਼ਬਦ ਈਸਾਈ ਮਤ ਤੋਂ ਆਇਆ। ਸੋ ਵੱਖਰੇ ਵੱਖਰੇ ਮਤ ਦੇ ਅੰਦਰ ਵੱਖਰੇ ਵੱਖਰੇ ਤਰੀਕੇ ਨੇ, ਅਸੀਂ ਆਪਣਾ ਜਾਣਨਾ। ਆਓ ਬੜੇ ਪ੍ਰੇਮ ਸਤਿਕਾਰ ਦੇ ਨਾਲ ਇਸ ਨੂੰ ਆਰੰਭ ਕਰੀਏ। ਸਤਿਕਾਰ ਬਖਸ਼ੋ, ਪਿਆਰ ਬਖਸ਼ੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮਹਾਰਾਜ ਕਹਿੰਦੇ ਹਨ, ਸੂਹੀ ਮਹੱਲਾ ਚੌਥਾ, ਹਰਿ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲ ਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਮ ਪਹਿਲੀ ਆਰੰਭ ਕਾਜ ਰਚਾਇਆ। ਸਿੱਖ ਰਹਿਤ ਮਰਿਆਦਾ ਦੇ ਅੰਦਰ ਸਿੱਖ ਦੇ ਜੀਵਨ ਦਾ ਇਹ ਤੀਸਰਾ ਸੰਸਕਾਰ ਹੈ। ਪਹਿਲਾ ਸੰਸਕਾਰ ਹੈ ਜਨਮ ਤੇ ਨਾਮ ਸੰਸਕਾਰ, ਦੂਸਰਾ ਸੰਸਕਾਰ ਹੈ ਅੰਮ੍ਰਿਤ ਸੰਸਕਾਰ, ਤੀਸਰਾ ਸੰਸਕਾਰ ਹੈ ਆਨੰਦ ਸੰਸਕਾਰ। ਸੋ ਪਹਿਲੀ ਤਾਂ ਗੱਲ ਹੈ ਵੀ ਵਿਆਹ ਦੇ ਅੰਦਰ ਜੋ ਰੀਤਾਂ, ਰਸਮਾਂ, ਰਿਵਾਜਾਂ, ਇਹਨਾਂ ਸਾਰਿਆਂ ਤੋਂ ਬਾਅਦ ਜੋ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਅੰਦਰ ਇੱਕ ਦੂਸਰੇ ਦੇ ਨਾਲ ਜੋ ਸਾਂਝ ਪਾਉਣੀ ਹੈ, ਇਹ ਉੱਥੋਂ ਦੀ ਗੱਲ ਹੋ ਰਹੀ ਹੈ। ਹਰਿ ਪਹਿਲੜੀ ਲਾਵ, ਹਰੀ, ਦੇਖੋ ਪਹਿਲਾ ਸ਼ਬਦ ਆ ਰਿਹਾ ਹਰ। ਹਰੀ ਨੂੰ ਮਹਾਰਾਜ ਇੱਥੇ ਪਤੀ ਮੰਨਦੇ ਨੇ। ਜਿੱਥੇ ਦੋ ਸਰੀਰ ਜੁੜਦੇ, ਜੁੜ ਕੇ ਇੱਕ ਪਤੀ, ਫੀਮੇਲ ਐਂਡ ਮੇਲ ਦੋਵੇਂ ਜਣੇ ਬੈਠੇ ਨੇ, ਉੱਥੇ ਮਹਾਰਾਜ ਕਹਿੰਦੇ ਕੇਵਲ ਇਹ ਸ਼ਰੀਰਾਂ ਦੇ ਮੇਲ ਦੀ ਗੱਲ ਨਹੀਂ ਮੈਂ ਕਰਦਾ ਪਿਆ। ਸਮਝ ਲਓ ਵੀ ਸਾਰੇ ਜਗਤ ਵਿੱਚ ਜਿਤਨੇ ਵੀ ਮਨੁੱਖ ਨੇ, ਉਹ ਔਰਤ, ਉਹ ਇਸਤਰੀਆਂ ਨੇ, ਜੀਵ ਇਸਤਰੀਆਂ ਨੇ, ਜੀਵ ਆਤਮਾ ਹੈ, ਤੇ ਇਹਨੇ ਪਰਮੇਸ਼ਰ ਨਾਲ ਮਿਲਣਾ ਹੈ। ਤੇ ਮਿਲਣਾ ਕਿਵੇਂ ਹੈ? ਜਿਵੇਂ ਪਤੀ ਦਾ ਪਤੀ, ਪਤਨੀ ਦਾ ਪਤੀ ਨਾਲ ਮਿਲਾਪ ਹੁੰਦਾ, ਉਵੇਂ ਖੁਦ ਨੂੰ ਸਮਝੋ ਵੀ ਤੁਸੀਂ ਜੀਵ ਇਸਤਰੀਆਂ ਜੇ, ਪਰਮੇਸ਼ਰ ਤੁਹਾਡਾ ਪਤੀ ਹੈ, ਹੁਣ ਉਹਦੇ ਨਾਲ ਤੁਸੀਂ ਮਿਲ ਕੇ ਰਹਿਣਾ। ਦੋ ਸਰੀਰ ਨਹੀਂ ਮਿਲ ਰਹੇ, ਆਤਮਾਵਾਂ ਵੀ ਮਿਲਦੀਆਂ ਨੇ। ਆਤਮਿਕ ਮਿਲਾਪ ਦੀ ਗੱਲ ਵੀ ਦੋ ਗੱਲਾਂ ਨੇ, ਸਰੀਰਕ ਮਿਲਾਪ, ਸੰਸਾਰੀ ਮਿਲਾਪ ਜਿਹੜਾ ਹੋ ਰਿਹਾ, ਆਤਮਿਕ ਮਿਲਾਪ। ਪਤੀ ਪਤਨੀ ਕੀ ਹੈ? ਆਪਸੀ ਅੰਡਰਸਟੈਂਡਿੰਗ। ਪਤੀ ਜੋ ਹੈ ਉਹ ਪਤਨੀ ਦੀ ਭਾਵਨਾ, ਪਤਨੀ ਦੇ ਜੀਵਨ, ਪਤਨੀ ਦੀਆਂ ਵਿਚਾਰਾਂ, ਮਨ ਮਰਜ਼ੀਆਂ ਨੂੰ ਸਮਝੇ।
ਪਤਨੀ ਦਾ ਧਰਮ ਕੀ ਹੈ? ਉਹ ਪਤੀ ਦੀ ਹਾਂ ਨਾ ਹੁਕਮ ਨੂੰ ਸਮਝੇ, ਉਹਦੇ ਸੁਭਾਅ ਨੂੰ, ਉਹਦੇ ਜੀਵਨ ਨੂੰ, ਉਹਦੀਆਂ ਕਠਿਨਾਈਆਂ ਨੂੰ, ਉਹਦੇ ਸੁੱਖ ਦੁੱਖ ਨੂੰ ਸਮਝੇ। ਇਹੋ ਹੀ ਤਾਂ ਹੈ। ਹੁਣ ਪਰਮੇਸ਼ਰੀ ਮਿਲਾਪ ਕੀ ਹੈ? ਪਰਮੇਸ਼ਰ ਦੇ ਹੁਕਮ ਨੂੰ, ਪਰਮੇਸ਼ਰ ਦੀ ਮਰਜ਼ੀ ਨੂੰ, ਪਰਮੇਸ਼ਰ ਦੇ ਮਾਰਗ ਨੂੰ ਸਮਝੀਏ। ਜਿਵੇਂ ਪਤਨੀ ਪਤੀ ਦੇ ਦਰਸਾਏ ਮਾਰਗ ਤੇ ਚੱਲਦੀ ਹੈ, ਜੋ ਪਤੀ ਕਹਿੰਦਾ ਹੈ ਉਸ ਨੂੰ ਹਾਂ ਵਿੱਚ ਹਾਂ ਮਿਲਾ ਕੇ ਚੱਲਣਾ ਪੈਂਦਾ ਹੈ। ਪਰਮੇਸ਼ਵਰੀ ਮਿਲਾਪ ਵਿੱਚ ਭਗਤ ਜੀਵ ਇਸਤਰੀ ਨੂੰ ਪਰਮੇਸ਼ਰ ਦੀ ਮਰਜ਼ੀ, ਉਹਦੇ ਹੁਕਮ ਵਿੱਚ ਚੱਲਣਾ ਪੈਂਦਾ। ਸੋ ਇਹ ਗੱਲਾਂ ਨੂੰ ਅਸੀਂ ਜਾਣ ਕੇ ਅੱਗੇ ਵਧੀਏ। ਹੁਣ ਹਰੇਕ ਦੇ ਜੀਵਨ ਦੇ ਅੰਦਰ ਜਦੋਂ ਵਿਆਹ ਆਰੰਭ ਹੁੰਦਾ ਹੈ, ਕਾਰਜ ਆਰੰਭ ਹੁੰਦਾ ਹੈ, ਉਦੋਂ ਜੀਵਨ ਦੇ ਅੰਦਰ ਬਦਲਾਅ ਸ਼ੁਰੂ ਹੋ ਜਾਂਦੇ ਨੇ। ਕੁਝ ਜ਼ਿੰਮੇਵਾਰੀਆਂ ਬਾਰੇ ਅਸੀਂ ਸੋਚਣ ਲੱਗ ਪੈਂਦੇ ਹਾਂ, ਕੁਝ ਜ਼ਿੰਮੇਵਾਰੀਆਂ ਸਾਡੇ ਤੇ ਪੈ ਜਾਂਦੀਆਂ ਨੇ। ਪਹਿਲਾਂ ਇੱਕ ਪਰਿਵਾਰ ਸੀ, ਹੁਣ ਦੋ ਪਰਿਵਾਰ ਹੋ ਗਏ। ਪਹਿਲਾਂ ਇੱਕ ਵਾਸਤੇ ਸੋਚਦੇ ਸੀ, ਹੁਣ ਦੋਵਾਂ ਵਾਸਤੇ ਸੋਚਣਾ ਪੈਣਾ। ਪਹਿਲਾਂ ਆਪਣੇ ਸੁੱਖ ਨੂੰ ਧਿਆਨ ਵਿੱਚ ਰੱਖ ਕੇ ਕੰਮ ਕਰਦੇ ਸੀ, ਹੁਣ ਨਾਲ ਇੱਕ ਸਾਥੀ ਵੀ ਹੈ। ਸੋ ਜ਼ਿੰਮੇਵਾਰੀਆਂ ਦਾ ਡਬਲ ਹੋ ਜਾਣਾ, ਜ਼ਿੰਮੇਵਾਰੀਆਂ ਵੱਧ ਗਈਆਂ ਤੇ ਜ਼ਿੰਮੇਵਾਰੀਆਂ ਇੱਕ ਤੇ ਨਹੀਂ, ਜ਼ਿੰਮੇਵਾਰੀਆਂ ਦੋਵਾਂ ਤੇ ਵਧੀਆਂ। ਪਤਨੀ ਨੇ ਘਰ ਵੀ ਸੰਭਾਲਣਾ ਹੈ, ਰਿਸ਼ਤੇਦਾਰ ਵੀ ਸੰਭਾਲਣੇ ਨੇ। ਪਤੀ ਨੇ ਸਮਾਜ ਵੀ ਸੰਭਾਲਣਾ ਹੈ, ਘਰ ਵੀ ਸੰਭਾਲਣਾ, ਰਿਸ਼ਤੇਦਾਰੀਆਂ ਵੀ ਸੰਭਾਲਣੀਆਂ। ਇਸ ਕਰਕੇ ਮਹਾਰਾਜ ਕਹਿੰਦੇ ਇਹ ਜ਼ਿੰਮੇਵਾਰੀ ਦੀ ਪਹਿਲੀ ਪੌੜੀ ਹੈ। ਜਿਹੜੇ ਤਾਂ ਪਰਮੇਸ਼ਰ ਨਾਲ ਮਿਲੇ ਹੋਏ ਨੇ, ਉਹ ਜ਼ਿੰਮੇਵਾਰ ਪਰਸਨ ਨੇ, ਜ਼ਿੰਮੇਵਾਰ ਵਿਅਕਤੀ ਨੇ। ਹਰਿ ਪਹਿਲੜੀ ਲਾਂਵ ਪਰਵਿਰਤੀ ਕਰਮ, ਕਰਮਾਂ ਦੇ ਵਿੱਚ ਪਰਿਵਰਤਨ ਆ ਜਾਣਾ। ਕੁਆਰੇ ਬੰਦਾ ਹੁੰਦਾ ਹੈ, ਘਰ ਵਿੱਚੋਂ ਨਿਕਲ ਜਾਂਦਾ ਹੈ, ਰਾਤ ਨੂੰ ਆਉਂਦਾ ਹੈ, ਕੋਈ ਉਹਨੂੰ ਟੈਨਸ਼ਨ ਨਹੀਂ। ਵਿਆਹਿਆ ਵਰਿਆ ਬੰਦਾ, ਉਹਨੇ ਘਰ ਵਿੱਚ ਜਾਣਾ ਹੈ, ਦੱਸ ਕੇ ਜਾਣਾ ਵੀ ਮੈਂ ਇੰਨੇ ਵਜੇ ਤੱਕ ਆ ਰਿਹਾ, ਅੱਜ ਮੈਂ ਲੇਟ ਹੋ ਜਾਵਾਂਗਾ। ਪਹਿਲਾਂ ਕੋਈ ਚਿੰਤਾ ਨਹੀਂ ਸੀ, ਪਰਿਵਰਤਨ ਸ਼ੁਰੂ ਹੋ ਗਿਆ। ਪਹਿਲਾਂ ਕੋਈ ਚਿੰਤਾ ਨਹੀਂ ਸੀ ਹੁੰਦੀ, ਹੁਣ ਘਰ ਵਿੱਚ ਪਤਨੀ ਹੈ, ਉਸਦੀ ਚਿੰਤਾ ਹੈ। ਪਹਿਲਾਂ ਵਿਅਕਤੀ ਜਿਹੜਾ ਹੈ ਉਹ ਥੋੜ੍ਹਾ ਜਿਹਾ ਆਪਣੀ ਮਨਮਰਜ਼ੀ ਦੇ ਨਾਲ ਉਸ ਨੂੰ ਆਜ਼ਾਦੀ ਦਾ ਨਾਮ ਦਿੰਦਾ ਹੈ ਤੇ ਆਪਣੇ ਕੰਮ ਆਪ ਕਰਨੇ, ਹੋਰ ਕਈ ਕੰਮ ਇਹੋ ਜਿਹੇ ਆ ਜਿਹਦੇ ਜਿਹਦੇ ਵਿੱਚ ਅਵੇਸਲਾ ਸੀ, ਪਰ ਹੁਣ ਉਹਨੂੰ ਚੇਤੰਨ ਰਹਿਣਾ ਪੈਣਾ। ਹੁਣ ਕੰਮ ਤਾਂ ਹੋ ਜਾਂਦੇ ਨੇ, ਪਰ ਕੰਮਾਂ ਦੀ ਜ਼ਿੰਮੇਵਾਰੀ ਵੀ ਨਾਲ ਪੈ ਗਈ। ਇਸ ਕਰਕੇ ਜੀਵਨ ਵਿੱਚ ਪਰਿਵਰਤਨ ਆਇਆ। ਜ਼ਿੰਮੇਵਾਰੀਆਂ ਡਬਲ ਹੋ ਜਾਣ ਕਰਕੇ ਬੰਦਾ ਥੋੜ੍ਹਾ ਜਿਹਾ ਹੋਰ ਮੈਚਿਓਰ, ਹੋਰ ਤੇਜ਼, ਹੋਰ ਗਤੀ ਦੇ ਨਾਲ ਕੰਮ ਕਰਦਾ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਪਰਮੇਸ਼ਰ ਨੂੰ ਮਿਲ ਜਾਂਦਾ, ਜਿਹੜਾ ਪਰਮੇਸ਼ਰ ਨਾਲ ਪ੍ਰੇਮ ਕਰਦਾ ਹੈ, ਉੱਤੇ ਵੀ ਇੱਕ ਜ਼ਿੰਮੇਵਾਰੀ ਹੈ ਕਿ ਇਹ ਜਿਹੜਾ ਬਣਿਆ ਹੋਇਆ ਰਿਸ਼ਤਾ ਹੈ ਇਹ ਟੁੱਟੇ ਨਾ। ਜਿੱਦਾਂ ਪਤੀ ਤੇ ਜ਼ਿੰਮੇਵਾਰੀ ਹੈ ਪਤਨੀ ਦੀ ਵੀ ਰਿਸ਼ਤਾ ਨਾ ਟੁੱਟੇ, ਉਵੇਂ ਭਗਤ ਤੇ ਜ਼ਿੰਮੇਵਾਰੀ ਪਰਮੇਸ਼ਰ ਦੀ ਵੀ ਜੋ ਇਹ ਮਿਲਾਪ ਹੋਇਆ ਹੈ ਇਹ ਕਿਸੇ ਪ੍ਰਕਾਰ ਵੀ ਟੁੱਟੇ ਨਾ। ਹਰੀ ਨੂੰ ਜਪਣ ਦਾ, ਹਰੀ ਨੂੰ ਸਮਰਨ ਕਰਨ ਦਾ, ਚੇਤੇ ਕਰਨ ਦਾ, ਇਸ ਨਾਮ ਵਿੱਚ ਰੁੱਝਣ ਦਾ ਇਹ ਜਿਹੜਾ ਨਿਸ਼ਚਾ ਹੈ, ਇਸੇ ਨੂੰ ਮਹਾਰਾਜ ਕਹਿੰਦੇ ਪਹਿਲੜੀ ਲਾਂਵ। ਹਰਿ ਪਹਿਲੜੀ ਲਾਂਵ ਪ੍ਰਵਿਰਤੀ ਕਰਮ ਦ੍ਰਿੜਾਇਆ, ਦ੍ਰਿੜ ਕਰ ਲੈਣਾ। ਦ੍ਰਿੜ ਕਰਨ ਦਾ ਅਰਥ ਹੈ ਨਿਸ਼ਚਾ, ਦ੍ਰਿੜ ਕਰਨ ਦਾ ਅਰਥ ਹੈ ਲਰਨ ਕਰਨਾ। ਜਦੋਂ ਅਸੀਂ ਵਿਆਹੇ ਜਾਂਦੇ ਹਾਂ ਉਦੋਂ ਸਾਨੂੰ ਇਹ ਦ੍ਰਿੜ ਹੋ ਜਾਂਦਾ ਹੈ ਵੀ ਅੱਜ ਤੋਂ ਬਾਅਦ ਅਸੀਂ ਆਪਣੇ ਜੀਵਨ ਸਾਥੀ ਤੋਂ ਇਲਾਵਾ ਕਿਸੇ ਹੋਰ ਦੀ ਝਾਕ ਨਹੀਂ ਰੱਖਣੀ। ਦ੍ਰਿੜ ਹੋ ਗਿਆ, ਨਿਸ਼ਚਾ ਹੋ ਗਿਆ, ਸਾਰੇ ਸਮਾਜ ਦੇ ਸਾਹਮਣੇ ਅਸੀਂ ਨਿਸ਼ਚਾ ਕੀਤਾ। ਵਿਆਹ ਦਾ ਅਰਥ ਇਹੋ ਹੀ ਹੈ। ਇਦਾਂ ਹੀ ਪਰਮੇਸ਼ਵਰ ਦੇ ਨਾਲ ਮਿਲਾਪ ਦਾ ਵੀ ਇਹ ਨਿਸ਼ਚਾ ਹੈ ਵੀ ਐ ਪਰਮੇਸ਼ਵਰ, ਤੇਰੇ ਤੋਂ ਇਲਾਵਾ ਮੈਂ ਹੋਰ ਕਿਸੇ ਵਿੱਚ ਇਹ ਨਿਸ਼ਚਾ ਨਹੀਂ ਰੱਖਣਾ। ਪਤਨੀ ਦਾ ਪਤੀ ਵਿੱਚ ਨਿਸ਼ਚਾ ਹੁੰਦਾ, ਪਤੀ ਦਾ ਪਤਨੀ ਵਿੱਚ ਨਿਸ਼ਚਾ ਹੁੰਦਾ ਹੈ ਵੀ ਅਸੀਂ ਇੱਕ ਦੂਸਰੇ ਦੇ ਸਾਥ ਦੇਣਾ। ਇਦਾਂ ਹੀ ਪਰਮੇਸ਼ਵਰ ਦਾ ਭਗਤ ਤੇ ਭਗਤ ਦਾ ਪਰਮੇਸ਼ਵਰ ਵਿੱਚ ਨਿਸ਼ਚਾ ਹੈ ਵੀ ਭਗਤ ਪਰਮੇਸ਼ਵਰ ਤੋਂ ਇਲਾਵਾ ਕਿਸੇ ਹੋਰ ਦੀ ਝਾਕ ਨਹੀਂ ਰੱਖਦਾ ਤੇ ਪਰਮੇਸ਼ਵਰ ਵੀ ਆਪਣੇ ਭਗਤ ਦਾ ਪੱਲਾ ਨਹੀਂ ਛੱਡਦਾ। ਪ੍ਰਵਿਰਤੀ ਕਰਮ ਦ੍ਰਿੜਾਇਆ ਬਲ ਰਾਮ ਜੀਓ, ਮੈਂ ਬਲਿਹਾਰੀ ਜਾਵਾਂ ਪਰਮੇਸ਼ਵਰ ਤੋਂ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲ ਰਾਮ ਜੀਓ। ਪਾਪ ਕੀ ਹੈ? ਪਾਪ ਹੈ ਜੀਵਨ ਵਿੱਚ ਉਪਜੇ ਹੋਏ ਉਹ ਵਿਚਾਰ ਜੋ ਸਾਨੂੰ ਤੋੜ ਦਿੰਦੇ ਨੇ। ਪਤੀ ਪਤਨੀ ਦੇ ਵਿੱਚ ਪਾਪ ਕੀ ਹੈ? ਜੋ ਪਤੀ ਤੇ ਪਤਨੀ ਦੇ ਰਿਸ਼ਤੇ ਨੂੰ ਤੋੜਦਾ ਹੈ, ਉਹ ਵਿਚਾਰ ਪਾਪ ਹੈ। ਜਿੱਦਾਂ ਕਿ ਅਹੰਕਾਰ, ਜਿੱਦਾਂ ਕਿ ਵਾਸਨਾ, ਕਾਮ ਵਾਸਨਾ, ਕ੍ਰੋਧ ਪੈਦਾ ਹੋਣਾ, ਲੋਭ ਆਉਣਾ। ਦੇਖੋ, ਇਹ ਪੰਜ ਵਿਕਾਰ ਨੇ, ਸਾਰੀ ਥਾਂ ਤੇ ਕੰਮ ਕਰਦੇ ਨੇ, ਪਰ ਜੇ ਪਤੀ ਪਤਨੀ ਦੇ ਇਸ ਰਿਸ਼ਤੇ ਵਿੱਚ ਇਹ ਵਿਕਾਰ ਪ੍ਰਬਲ ਹੋ ਜਾਣ, ਵੱਡੇ ਹੋ ਜਾਣ, ਜੇ ਕ੍ਰੋਧ ਹੈ, ਕ੍ਰੋਧ ਵਿੱਚ ਕੁਝ ਐਸੇ ਡਿਸੀਜਨ ਲੈ ਲੈਂਦਾ ਬੰਦਾ ਜਾਂ ਔਰਤ ਵੀ, ਰਿਸ਼ਤਾ ਤਾੜ-ਤਾੜ ਹੋ ਜਾਂਦਾ। ਇਦਾਂ ਹੀ ਭਗਤ ਹੈ, ਜੇ ਅਸੀਂ ਵੀ ਕ੍ਰੋਧ ਵਿੱਚ ਕੋਈ ਇਹੋ ਜਿਹਾ ਡਿਸੀਜਨ ਲੈਂਦੇ ਆ ਤੇ ਸਾਡੀ ਪਰਮੇਸ਼ਰ ਨਾਲ ਟੁੱਟ ਜਾਂਦੀ। ਜਿੱਦਾਂ ਦੁਨਿਆਵੀ ਰਿਸ਼ਤੇ ਵਿੱਚ ਰਿਸ਼ਤਾ ਟੁੱਟਦਾ, ਅਸੀਂ ਪਰਮੇਸ਼ਰ ਨਾਲੋਂ ਵੀ ਟੁੱਟ ਜਾਂਦੇ ਹਾਂ। ਕਾਮ ਆ ਗਿਆ, ਕਾਮ ਵਾਸਨਾ ਦੇ ਮੱਤੇ ਹੋਏ ਜਿਹੜੇ ਪ੍ਰਾਣੀ ਹੁੰਦੇ ਨੇ ਉਹ ਆਪਣੇ ਘਰ ਨੂੰ ਤਬਾਹ ਕਰ ਬੈਠਦੇ ਨੇ। ਜਿਹੜੀਆਂ ਸੁਆਣੀਆਂ ਦੇ ਅੰਦਰ ਇਹ ਬਿਰਤੀ ਪ੍ਰਬਲ ਹੋ ਜਾਵੇ, ਜੋ ਆਪਣੇ ਪਤੀ ਤੋਂ ਇਲਾਵਾ ਕਿਤੇ ਹੋਰ ਵੀ ਝਾਕ ਰੱਖਦੀਆਂ ਹੋਣ। ਇਹ ਸ਼ਬਦ ਮੇਰੇ ਨਹੀਂ, ਗੁਰਬਾਣੀ ਦੇ ਨੇ। ਮਹਾਰਾਜ ਕਹਿੰਦੇ, ਜਿੰਨਾ ਨਾਉ ਸੁਹਾਗਣੀ ਤਿੰਨਾ ਝਾਕ ਨਾ ਹੋਰ। ਜਿਹੜੇ ਇਦਾਂ ਝਾਕ ਰੱਖਦੇ ਨੇ, ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਰਿਸ਼ਤਾ ਬਹੁਤਾ ਲੰਮਾ ਸਮਾਂ ਨਿਭਦਾ ਨਹੀਂ। ਇਹ ਗੱਲ ਪਤੀ ਤੇ ਵੀ ਲਾਗੂ ਹੁੰਦੀ। ਪਤਨੀ ਤੋਂ ਇਲਾਵਾ ਜੇ ਉਸ ਦੇ ਅੰਦਰ ਤ੍ਰਿਸ਼ਨਾ, ਜੇ ਉਸ ਦੇ ਅੰਦਰ ਕਿਸੇ ਹੋਰ ਦੀ ਵਾਸਨਾ ਦੇ ਪ੍ਰਤੀ ਝਾਕ ਹੈ ਤੇ ਉਹ ਰਿਸ਼ਤਾ ਜਿਹੜਾ ਖਤਮ ਹੁੰਦਾ ਹੁੰਦਾ ਹੋ ਜਾਏਗਾ। ਹੁਣ ਅਸੀਂ ਸਮਾਜਿਕ ਪ੍ਰਾਣੀ ਆ, ਜੀਵ ਇਸਤਰੀਆਂ ਸਾਰੀਆਂ ਹੀ ਆ। ਕਾਮ ਵਾਸਨਾ ਹਿਰਦੇ ਵਿੱਚ ਉਤਪੰਨ ਹੋਣ ਨਾਲ ਸਾਡੀ ਪਰਮਾਤਮਾ ਦੇ ਨਾਲ ਵੀ ਗੜਬੜ ਹੋ ਜਾਏਗੀ। ਸਾਡਾ ਪਰਮਾਤਮਾ ਦੇ ਨਾਲ ਵੀ ਤੋੜ ਵਿਛੋੜਾ ਹੋਏਗਾ, ਕਿਉਂਕਿ ਜਿੱਥੇ ਕਾਮ ਆ ਗਿਆ, ਚੰਚਲਤਾ ਆ ਗਈ, ਉੱਥੇ ਮਨ ਦੀ ਸਥਿਰਤਾ, ਮਨ ਦਾ ਸਹਿਜ ਟਿਕਾ ਟੁੱਟ ਜਾਂਦਾ ਹੈ ਤੇ ਬੰਦਾ ਕਾਮ ਵਿੱਚ ਮੱਤਿਆ ਹੋਇਆ ਗਲਤ ਰਾਹ ਤੁਰ ਪੈਂਦਾ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਗੁਰਬਾਣੀ ਹੀ ਸਿੱਖਾਂ ਵਾਸਤੇ ਵੇਦ ਸ਼ਾਸਤਰ ਨੇ, ਕਿਉਂਕਿ ਸਨਾਤਨ ਮਤ ਵਿੱਚ ਇਹ ਵਾਅਦਾ ਲਿਆ ਜਾਂਦਾ ਹੈ, ਪਤੀ ਪਤਨੀ ਦੇ ਵਿੱਚ ਇੱਕ ਭਰੋਸਾ, ਇੱਕ ਵਾਅਦਾ ਲਿਆ ਜਾਂਦਾ ਹੈ ਵੀ ਅੱਜ ਤੋਂ ਗਾਂਹ ਤੁਸੀਂ ਕੋਈ ਧਾਰਮਿਕ ਪੁਸਤਕ, ਧਾਰਮਿਕ ਗ੍ਰੰਥ ਦਾ ਪਾਠ ਕਰਦੇ ਹੋ ਤਾਂ ਉਸ ਵਿੱਚ ਮੈਂ ਵੀ ਹਿੱਸੇਦਾਰ ਹੋਵਾਂਗੀ ਜਾਂ ਹੋਵਾਂਗਾ, ਵੀ ਕੋਈ ਧਰਮ ਦਾ ਕਾਰਜ ਕਰਨਾ ਹੈ ਤੇ ਮੈਨੂੰ ਨਾਲ ਲੈ ਕੇ ਚੱਲਣਾ ਹੈ। ਗੁਰੂ ਸਾਹਿਬ ਜੀ ਨੇ ਇਹ ਗੱਲ ਆਪਣੀ ਪਾਵਨ ਬਾਣੀ ਵਿੱਚ ਲਿਖੀ ਹੈ ਵੀ ਗੁਰਬਾਣੀ ਦਾ ਅਧਿਐਨ ਕਰਨਾ, ਗੁਰਬਾਣੀ ਨੂੰ, ਸੱਚ ਨੂੰ ਦ੍ਰਿੜ ਕਰਨਾ ਹੈ। ਸੱਚ ਨੂੰ ਦ੍ਰਿੜ ਕਰਨਾ ਹੀ ਬ੍ਰਹਮਾ ਦਾ ਵੇਦ ਹੈ, ਧਰਮ ਹੈ। ਸੱਚ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਪਤੀ ਪਤਨੀ ਦਾ ਸਾਥ ਦੇਵੇ, ਪਤਨੀ ਪਤੀ ਦਾ ਸਾਥ ਦੇਵੇ ਤੇ ਪਾਪ ਦਾ ਨਾਸ਼ ਕਰਨ, ਇੱਕ ਦੂਸਰੇ ਦੇ ਪਾਪ ਦਾ। ਮੈਂ ਇੱਕ ਉਦਾਹਰਣ ਦੇਵਾਂ। ਵੇਖੋ, ਇੱਕ ਦੀਵਾ ਰੌਸ਼ਨੀ ਤਾਂ ਕਰਦਾ ਹੈ, ਪਰ ਉਹਦੇ ਥੱਲੇ ਨਾ ਦੇਖੋ ਹਨੇਰਾ ਹੁੰਦਾ ਹੈ। ਪਤੀ ਪਤਨੀ ਦਾ ਜੀਵਨ ਕੁਝ ਐਸਾ ਹੈ ਜੋ ਮੈਨੂੰ ਸਮਝ ਆਈ, ਦੋ ਦੀਵਿਆਂ ਵਰਗਾ। ਇੱਕ ਦੀਵਾ ਦੂਸਰੇ ਦੀਵੇ ਦੇ ਸਾਹਮਣੇ ਰੱਖਿਆ ਜਾਵੇ, ਉਹ ਇੱਕ ਦੂਸਰੇ ਦੇ ਜੀਵਨ ਦਾ ਹਨੇਰਾ ਦੂਰ ਕਰਦੇ। ਪਤਨੀ ਜਿਹੜੀ ਹੈ ਨਾ, ਉਹ ਪਤੀ ਦੇ ਜੀਵਨ ਦੇ ਔਗਣ ਦੂਰ ਕਰ ਸਕਦੀ ਹੈ ਜੇ ਉਹ ਸੱਚੀ ਹੈ। ਪਤੀ ਜਿਹੜਾ ਹੈ ਨਾ, ਉਹ ਪਤਨੀ ਦੇ ਜੀਵਨ ਦੇ ਔਗਣ ਦੂਰ ਕਰ ਸਕਦਾ ਜੇਕਰ ਉਹ ਸੱਚ ਨਾਲ ਜੁੜਿਆ ਹੈ। ਇਦਾਂ ਹੀ ਜਿਹੜੇ ਭਗਤ ਹੁੰਦੇ ਨੇ ਨਾ, ਪਰਮੇਸ਼ਰ ਵਿੱਚ ਜੁੜੇ ਹੁੰਦੇ ਨੇ, ਉਹ ਔਗਣਾਂ ਨੂੰ ਛੱਡ ਕੇ ਹੀ ਭਗਤ ਬਣਦੇ ਨੇ। ਉਹਨਾਂ ਨੂੰ ਪਤਾ ਵੀ ਪਰਮੇਸ਼ਰ ਨੂੰ ਔਗਣ ਚੰਗੇ ਨਹੀਂ ਲੱਗਦੇ। ਮੈਂ ਸਿੰਪਲ ਸਧਾਰਨ ਜਿਹੀ ਗੱਲ ਕਰਾਂ ਵੀ ਜਿਸ ਬੰਦੇ ਅੰਦਰ ਔਗਣ ਹੋਣ, ਉਹ ਕਿਸੇ ਵੀ ਰਿਸ਼ਤੇ ਵਿੱਚ ਹੋਵੇ ਚੰਗਾ ਨਹੀਂ ਲੱਗਦਾ। ਨਾ ਹੀ ਅਸੀਂ ਉਹਦੇ ਨਾਲ ਬਹੁਤਾ ਲੰਮਾ ਸਮਾਂ ਵਾਰਤਾ ਕਰਦੇ ਹਾਂ, ਬੈਠਦੇ ਹਾਂ, ਨਾ ਹੀ ਉਹਦੇ ਨਾਲ ਵਰਤੋਂ ਵਿਹਾਰ ਕਰਦੇ ਹਾਂ। ਜੇ ਸਾਨੂੰ ਉਹ ਚੰਗਾ ਨਹੀਂ ਲੱਗਦਾ, ਫਿਰ ਆਪਣੇ ਇਸ ਰਿਸ਼ਤੇ ਵਿੱਚ ਅਸੀਂ ਕਿਵੇਂ ਚੰਗਾ ਮਹਿਸੂਸ ਕਰ ਸਕਦੇ ਹਾਂ? ਫਿਰ ਰੱਬ ਦੇ ਨਜ਼ਰ ਦੇ ਵਿੱਚ ਅਸੀਂ ਕਿੱਦਾਂ ਚੰਗੇ ਹੋ ਸਕਦੇ? ਮਹਾਰਾਜ ਕਹਿੰਦੇ ਹਨ, ਸੱਚ ਨੂੰ ਦ੍ਰਿੜ ਕਰੋ, ਪਾਪ ਤਜਾਇਆ ਬਲਰਾਮ ਜੀਓ। ਜਿੱਥੇ ਪਰਮੇਸ਼ਰ ਦੇ ਗੁਣ ਆ ਜਾਣ, ਉੱਥੇ ਪਾਪ ਖਤਮ ਹੋ ਜਾਂਦਾ, ਨਾਸ਼ ਹੋ ਜਾਂਦਾ ਹੈ। ਇਸ ਕਰਕੇ ਹੇ ਜੀਵੋ, ਜੇ ਤੁਸੀਂ ਗ੍ਰਸਤ ਜੀਵਨ ਦਾ ਸੁੱਖ ਲੈਣਾ ਹੈ, ਆਪਣੇ ਮਨ ਵਿੱਚ ਕਦੀ ਵੀ ਪਾਪ ਨਾ ਆਉਣ ਦਿਓ, ਸੁਖੀ ਜੇ ਸੁਖੀ।
ਧਰਮ ਦ੍ਰਿੜੋ ਹਰ ਨਾਮ ਧਿਆਵੋ ਸਿਮਰਤ ਨਾਮ ਦ੍ਰਿੜਾਇਆ। ਸੱਚ ਨੂੰ ਸਿਮਰਨਾ ਹੀ ਸਿਮਰਤੀਆਂ ਦਾ ਉਪਦੇਸ਼ ਹੈ। ਸਨਾਤਨ ਮਤ ਵਿੱਚ ਸਿਮਰਤੀਆਂ ਨੇ, ਉਹਨਾਂ ਦੇ ਬਹੁਤ ਸਾਰੇ ਉਪਦੇਸ਼ ਨੇ। ਮਹਾਰਾਜ ਕਹਿੰਦੇ ਗੁਰਸਿੱਖ ਵਾਸਤੇ ਸੱਚਾਈ ਨੂੰ ਦ੍ਰਿੜ ਕਰਦਿਆਂ ਹੋਇਆਂ ਪਰਮੇਸ਼ਰ ਨੂੰ ਆਪਣੇ ਚਿੱਤ ਵਿੱਚ ਵਸਾ ਕੇ ਕਾਰਜ ਕਰਨਾ ਹੀ ਸਿਮਰਤੀਆਂ ਦਾ ਉਪਦੇਸ਼ ਹੈ। ਇਹੋ ਹੀ ਆਪਣੇ ਜੀਵਨ ਅੰਦਰ ਤਤ ਸਰੂਪ ਕਰਕੇ ਦ੍ਰਿੜ ਕਰੋ, ਮੈਂ ਬਲਿਹਾਰ ਜਾਵਾਂ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਬਿਖ ਪਾਪ ਗਵਾਇਆ। ਹੁਣ ਕਿਲਬਿਖ ਪਾਪ ਕੀ, ਕਿਲਬਿਖ ਕੀ ਹੈ? ਬੜੇ ਸੋਚਣਗੇ ਵੀ ਸ਼ਬਦ ਬੜਾ ਵੱਡਾ ਜਿਹਾ ਹੈ, ਇਹਦਾ ਅਰਥ ਵੀ ਪਤਾ ਨਹੀਂ ਕਿਹੋ ਜਿਹਾ ਹੈ। ਨਹੀਂ ਭਾਈ, ਕਿਲਬਿਖ ਸ਼ਬਦ ਹੈ ਜਮਦੂਤਾਂ ਤੋਂ, ਕਿਲਬਿਖ ਸ਼ਬਦ ਹੈ ਮੌਤ ਦੇ ਨਾਲ ਸੰਬੰਧਿਤ। ਅਸੀਂ ਜਦੋਂ ਸੁਭਾਵਿਕ ਕਿਸੇ ਨਾਲ ਗੱਲ ਕਰਦੇ ਨਾ, ਅਸੀਂ ਇਹ ਗੱਲ ਕਹਿੰਦੇ ਵੇਖ ਉਹਨੂੰ ਵੇਖ ਕੇ ਤਾਂ ਮੌਤ ਹੀ ਪੈ ਗਈ। ਉਹ ਮਰਿਆ ਸਰੀਰ ਕਰਕੇ ਨਹੀਂ ਹੈ, ਇੱਕਦਮ ਸਹਿਮ ਜਾਣਾ। ਜਦੋਂ ਪਤੀ ਪਤਨੀ ਦੇ ਰਿਸ਼ਤੇ ਦੇ ਅੰਦਰ ਪਾਪ ਹੋਣਗੇ, ਇੱਕ ਦੂਸਰੇ ਤੋਂ ਡਰ ਲੱਗੇਗਾ, ਡਰ ਲੱਗੇਗਾ, ਝੂਠ ਉੱਤੇ ਝੂਠ ਹੋਣਗੇ, ਜ਼ਮੀਰ ਆਤਮਾ ਮਰ ਜਾਏਗੀ, ਬੰਦਾ ਜਾਨਵਰ ਬਿਰਤੀ ਅਖਤਿਆਰ ਕਰ ਲਏਗਾ। ਮਹਾਰਾਜ ਕਹਿੰਦੇ ਨੇ ਜਿਹੜੇ ਵਿਚਾਰ ਤੁਹਾਨੂੰ ਅੰਦਰੋਂ ਮਾਰਦੇ ਪਏ ਨੇ, ਅੰਦਰੋਂ ਮਾਰਨ ਦਾ ਅਰਥ ਹੈ ਜਿਨ੍ਹਾਂ ਵਿਚਾਰਾਂ ਨੂੰ ਅੰਦਰ ਲਿਆਉਣ ਨਾਲ, ਮਨ ਵਿੱਚ ਟਿਕਾਉਣ ਨਾਲ ਤੁਹਾਨੂੰ ਸੰਸਾ ਹੈ, ਤੁਹਾਨੂੰ ਡਰ ਹੈ, ਤੁਸੀਂ ਡਰਦੇ ਹੋ, ਤੁਹਾਨੂੰ ਝੂਠ ਬੋਲਣੇ ਪੈਂਦੇ, ਪਾਪ ਕਮਾਉਣੇ ਪੈਂਦੇ, ਉਹ ਕਿਲਬਿਖ ਨੇ। ਹੁਣ ਇਹਨਾਂ ਕਿਲਬਿਖ ਵਿਚਾਰਾਂ ਨੂੰ ਕੱਢ ਦਿਓ। ਪਤੀ ਪਤਨੀ ਦੇ ਰਿਸ਼ਤੇ ਟੁੱਟਣ ਦਾ ਕਾਰਨ ਇਹ ਵਿਚਾਰ ਹੀ ਨੇ। ਮਾਂ ਨੇ ਕੋਈ ਗੱਲ ਕਹਿਤੀ, ਵਿਚਾਰ ਮਨ ਵਿੱਚ ਟਿਕਾਇਆ, ਉਹ ਵਿਚਾਰ ਨੂੰ ਝੂਠ ਦੇ ਪਰਦੇ ਨਾਲ ਛੁਪਾਇਆ, ਹੌਲੀ ਹੌਲੀ ਉਹ ਵਿਚਾਰ ਨੇ ਘਰ ਕੀਤਾ, ਘਰ ਟੁੱਟ ਗਿਆ। ਪਤੀ ਪਤਨੀ ਦੇ ਅੰਦਰ ਕੋਈ ਕਨਫਿਊਜ਼ਨ ਨਹੀਂ ਹੋਣੀ ਚਾਹੀਦੀ, ਕੋਈ ਕੰਟਰੋਵਰਸੀਅਲ ਸਬਜੈਕਟ ਨੂੰ ਲੈ ਕੇ ਝਗੜਾ ਨਹੀਂ ਹੋਣਾ ਚਾਹੀਦਾ। ਪਤੀ ਪਤਨੀ ਦੇ ਅੰਦਰ ਬਿਲਕੁਲ ਸਪਸ਼ਟਤਾ ਹੋਣੀ ਚਾਹੀਦੀ, ਸਾਫ਼-ਸਾਫ਼ ਗੱਲਾਂ ਹੋਣੀਆਂ ਚਾਹੀਦੀਆਂ। It means ਵੀ ਜੇ ਤਾਂ ਉਹਦੇ ਵਿੱਚ ਕੋਈ ਪਰਦਾ ਹੈ, ਜੇ ਕੋਈ ਉੱਥੇ ਝੂਠ ਹੈ, ਜੇ ਕੋਈ ਉੱਥੇ ਭਰਮ ਦੀ ਗੱਲ ਹੈ, ਤੇ ਦੋਵਾਂ ਦੀ ਨਿਭੇਗੀ ਨਹੀਂ। ਭਗਤ ਦੀ ਤੇ ਪਰਮੇਸ਼ਵਰ ਦੀ ਵੀ ਇਹੋ ਜਿਹੀ ਅਵਸਥਾ। ਜੇ ਭਗਤ ਦਾ ਚਰਿੱਤਰ, ਜੇ ਭਗਤ ਦਾ ਜੀਵਨ ਸਾਫ਼ ਨਹੀਂ, ਉਹਦੀ ਪਰਮੇਸ਼ਵਰ ਨਾਲ ਬਣ ਨਹੀਂ ਆਏਗੀ। ਫਿਰ ਉਹ ਪਰਮੇਸ਼ਵਰ ਦੇ ਨਾਲ ਜੁੜਨ ਲੱਗਿਆਂ ਕਈ ਬਹਾਨੇ ਲੱਭੇਗਾ। ਜੇਕਰ ਉਹਨੇ ਕੋਈ ਇਹੋ ਜਿਹਾ ਕੰਮ ਕੀਤਾ ਹੈ, ਉਹਨੂੰ ਛੁਪਾਉਣ ਵਾਸਤੇ ਵੀ ਉਹਨੂੰ ਕਈ ਹੋਰ ਝੂਠ ਪਰਦੇ ਪਾਉਣੇ ਪੈਣੇ। ਇਸ ਕਰਕੇ ਮਹਾਰਾਜ ਕਹਿੰਦੇ ਸਤਿਗੁਰ ਗੁਰ ਪੂਰਾ ਆਰਾਧੋ, ਗੁਰੂ ਤੋਂ ਇਹ ਸਮਝ ਲਵੋ, ਪਰਮੇਸ਼ਰ ਨੂੰ ਆਰਾਧਨਾ ਕਰੋ, ਸਭ ਕਿਲਬਿਖ ਪਾਪ ਗਵਾਇਆ। ਜਿਹੜੇ ਵਿਚਾਰ ਤੁਹਾਨੂੰ ਅੰਦਰੋਂ ਖਾਂਦੇ ਨੇ, ਜਿਹੜੇ ਵਿਚਾਰ ਤੁਹਾਡਾ ਨੁਕਸਾਨ ਕਰਦੇ ਨੇ, ਗੁਰੂ ਤੋਂ ਸਮਝ ਕੇ ਉਹ ਵਿਚਾਰ ਖਤਮ ਕਰ ਦਿਓ, ਉਹ ਪਾਪ ਖਤਮ ਹੋ ਜਾਣਗੇ।
ਹੁਣ ਕੀ ਸਹਿਜ ਆਨੰਦ ਹੋਆ ਵਡਭਾਗੀ, ਮਨ ਹਰ ਹਰ ਮੀਠਾ ਲਾਇਆ। ਇਹ ਜੀਵਨ ਦੀ ਇੱਕ ਐਸੀ ਅਵਸਥਾ ਹੈ ਜਦੋਂ ਪਤਨੀ ਤੇ ਪਤੀ ਵਿੱਚ ਪਰਸਪਰ ਪ੍ਰੇਮ ਹੋਵੇ, ਕੋਈ ਇੱਕ ਦੂਸਰੇ ਤੋਂ ਕੁਝ ਛੁਪਾਇਆ ਨਾ ਹੋਵੇ, ਕੋਈ ਐਬ ਕੋਈ ਵਿਕਾਰ ਨਾ ਹੋਵੇ, ਇੱਕ ਦੂਸਰੇ ਦੇ ਪ੍ਰਤੀ ਕੋਈ ਝੂਠੀ ਭਾਵਨਾ, ਕੋਈ ਝੂਠਾ ਪ੍ਰੇਮ ਨਾ ਹੋਵੇ, ਸੱਚਾ ਪ੍ਰੇਮ। ਪਤਨੀ ਪਤੀ ਦੇ ਨਾਲ ਸੱਚੀ ਹੋਵੇ ਤੇ ਪਤੀ ਪਤਨੀ ਨਾਲ ਸੱਚਾ ਹੋਵੇ, ਜੋ ਟਿਕਾ, ਜੋ ਆਨੰਦ, ਜੋ ਸਹਿਜ ਬਣਦਾ ਹੈ ਨਾ, ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਪਤੀ ਨਿਸ਼ਚਿੰਤ ਹੋ ਜਾਂਦਾ ਵੀ ਇਹ ਪਤਨੀ ਦਾ ਮੇਰੇ ਨਾਲ ਪ੍ਰੇਮ ਹੈ, ਇਹ ਨਹੀਂ ਮੇਰੇ ਤੋਂ ਟੁੱਟ ਸਕਦੀ। ਪਤਨੀ ਵੀ ਨਿਸ਼ਚਿੰਤ ਹੋ ਜਾਂਦੀ ਵੀ ਸਮਾਜ ਦੇ ਅੰਦਰ ਜਿਹੋ ਜਿਹੀ ਮਰਜ਼ੀ ਲਹਿਰ ਉੱਠੇ, ਸਮਾਜ ਜਿੰਨਾ ਮਰਜ਼ੀ ਗੰਦਾ ਹੋਵੇ, ਮੇਰਾ ਪਤੀ ਜਿਹੜਾ ਉਹ ਮੇਰੇ ਪ੍ਰਤੀ ਸੱਚਾ ਏ, ਉਹਦੇ ਅੰਦਰ ਟਿਕਾ ਰਹੇਗਾ, ਉਹ ਕਦੀ ਪਤੀ ਉੱਤੇ ਸ਼ੱਕ ਨਹੀਂ ਕਰੇਗੀ, ਉਹਦੇ ਮਨ ਅੰਦਰ ਡਰ ਨਹੀਂ ਹੋਏਗਾ, ਉਹਦੇ ਮਨ ਅੰਦਰ ਕੋਈ ਇਹੋ ਜਿਹਾ ਝੂਠ, ਫਰੇਬ, ਵਿਕਾਰ ਨਹੀਂ ਜਨਮ ਲਏ। ਇਹਨੂੰ ਕਹਿੰਦੇ ਸਹਿਜ ਟਿਕ ਜਾਣਾ, ਟਿਕਾ ਵਿੱਚ ਇੱਕ ਦੂਸਰੇ ਉੱਤੇ ਭਰੋਸਾ ਆ ਜਾਣਾ। ਏਦਾਂ ਹੀ ਪਰਮੇਸ਼ਰ ਦੇ ਨਾਲ ਹੈ। ਜਦੋਂ ਭਗਤ ਬਿਲਕੁਲ ਸਾਫ਼, ਸਪਸ਼ਟ ਤੇ ਸੱਚਾ ਹੈ, ਪਰਮੇਸ਼ਰ ਨਾਲ ਪ੍ਰੇਮ ਬਣ ਗਿਆ, ਭਗਤ ਕਦੀ ਵੀ ਪਰਮੇਸ਼ਰ ਤੋਂ ਟੁੱਟੇਗਾ ਨਹੀਂ। ਸਮਾਜ ਜਿਹੋ ਜਿਹੀਆਂ ਮਰਜ਼ੀ ਉਹਨੂੰ ਗੱਲਾਂ ਕਰੇ, ਉਹਨੂੰ ਉਹਨਾਂ ਗੱਲਾਂ ਦੀ ਪਰਵਾਹ ਨਹੀਂ ਹੋਏਗੀ। ਉਹਨੂੰ ਇਹੋ ਹੀ ਹੋਏਗਾ ਵੀ ਪਰਮੇਸ਼ਰ ਦੇ ਮੇਰੇ ਨਾਲ ਬਣ ਆਈ ਹੈ, ਨਿਭ ਗਈ ਹੈ, ਉਹ ਮੇਰੇ ਨਾਲ ਹੈ, ਮੈਨੂੰ ਦੁਨੀਆ ਦੀ ਪਰਵਾਹ ਨਹੀਂ। ਜਿੱਦਾਂ ਪਤਨੀ ਕਹਿੰਦੀ ਨਾ ਵੀ ਪਤੀ ਮੇਰੇ ਨਾਲ ਹੈ, ਦੁਨੀਆ ਜੋ ਮਰਜ਼ੀ ਕਰੇ, ਇਹ ਨਹੀਂ ਮੇਰੇ ਖਿਲਾਫ ਹੋਣਾ ਚਾਹੀਦਾ। ਉਵੇਂ ਹੀ ਭਗਤ ਕਹਿੰਦਾ ਵੀ ਇਹ ਮੇਰੇ ਮਾਲਕਾ ਤੂੰ ਮੇਰੇ ਨਾਲ ਖੜਾ ਹੈ, ਦੁਨੀਆ ਦੀ ਚਤੁਰਾਈ ਲੋਕਾਈ ਦੀ ਉਪਮਾ ਇਹ ਮੇਰਾ ਕੁਝ ਨਹੀਂ ਕਰ ਸਕਦੀ। ਆਤਮਾ ਆਤਮਿਕ ਅਡੋਲਤਾ ਦਾ ਮਿਲ ਜਾਣਾ, ਅਡੋਲ ਹੋ ਗਿਆ। ਸਹਿਜ ਆਨੰਦ ਹੋਆ ਵਡਭਾਗੀ, ਬੜੇ ਵੱਡੇ ਭਾਗ, ਬੜੇ ਕਰਮਾਂ ਵਾਲੇ ਹੁੰਦੇ ਨੇ ਜਿਨ੍ਹਾਂ ਦੇ ਜੀਵਨ ਦੀ ਇਹ ਅਵਸਥਾ ਬਣਦੀ। ਮਨ ਹਰ ਹਰ ਮੀਠਾ ਲਾਇਆ, ਮਨ ਵਿੱਚ ਇੱਕ ਦੂਸਰੇ ਦੇ ਪ੍ਰਤੀ ਜੋ ਪਿਆਰ ਹੈ, ਜੋ ਪ੍ਰੇਮ ਹੈ, ਉਹ ਮਿੱਠਾ ਲੱਗਣ ਲੱਗ ਪੈਂਦਾ। ਜਨ ਕਹੈ ਨਾਨਕ ਲਾਮ ਪਹਿਲੀ ਆਰੰਭ ਕਾਜ ਰਚਾਇਆ। ਮਹਾਰਾਜ ਕਹਿੰਦੇ ਗ੍ਰਸਤ ਮਾਰਗ ਦੀ ਇਹ ਪਹਿਲੀ ਪੌੜੀ ਹੈ, ਗ੍ਰਸਤ ਮਾਰਗ ਦੀ ਆਰੰਭਤਾ ਦੀ ਇਹ ਪਹਿਲੀ ਨਿਸ਼ਾਨੀ ਹੈ। ਮਨ ਵਿੱਚ ਅਡੋਲਤਾ, ਸੱਚ, ਪ੍ਰੇਮ, ਪਰਸਪਰ ਇੱਕ ਦੂਸਰੇ ਦੇ ਨਾਲ ਪਿਆਰ ਬਣਿਆ ਹੈ, ਟਿਕਾ ਵਿੱਚ ਟਿਕ ਗਏ ਆ, ਇੱਕ ਦੂਸਰੇ ਨੂੰ ਜਾਣਦੇ ਆ, ਮਨ ਅੰਦਰ ਕੋਈ ਵੀ ਫਰੇਬ, ਧੋਖਾ, ਦਗਾ, ਇਹੋ ਜਿਹਾ ਵਿਚਾਰ ਨਹੀਂ, ਕਿਲਬਿਖ, ਇਹਨੂੰ ਕਿਲਬਿਖ ਪਾਪ ਆਖਿਆ, ਇਹੋ ਜਿਹਾ ਕੋਈ ਪਾਪ ਨਹੀਂ ਹੈ। ਰੱਬ ਦੇ ਨਾਲ ਜੁੜੇ ਹੋਏ ਆ, ਘਰ ਵਿੱਚ ਸੁੱਖ ਹੀ ਸੁੱਖ ਹੈ। ਜੇ ਤਾਂ ਸੁੱਖ ਲੈਣਾ, ਫਿਰ ਇਹ ਪਹਿਲੀ ਲਾਂ ਨੂੰ ਧਿਆਨ ਨਾਲ ਸਮਝਣਾ ਵੀ ਏਦਾਂ ਗੁਰੂ ਨਾਨਕ ਨੇ ਆਖਿਆ ਸੁੱਖ ਮਿਲਣਾ, ਏਦਾਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਸੁਖੀ ਜੀਵਨ ਹੋਏਗਾ।
ਤੇ ਅਸੀਂ ਭੱਜੇ ਭੱਜੇ ਆਉਂਦੇ ਹਾਂ, ਲਾਵਾਂ ਲੈਂਦੇ ਹਾਂ, ਭੱਜ ਭੱਜ ਕੇ ਨਿਕਲ ਜਾਂਦੇ ਹਾਂ, ਫਿਰ ਕਹਿੰਦੇ ਉਹ ਸੁੱਖ ਨਹੀਂ ਮਿਲਿਆ। ਕਿੱਦਾਂ ਸੁੱਖ ਮਿਲ ਜੇਗਾ ਭਾਈ? ਸੁੱਖ ਲੈਣ ਲਈ ਗੁਰੂ ਤੋਂ ਉਪਦੇਸ਼ ਸਮਝਣਾ ਵੀ ਤਾਂ ਪੈਣਾ। ਸਮਝਣ ਜੋਗਾ ਸਾਡੇ ਕੋਲ ਟਾਈਮ ਕਿੱਥੇ? ਨੱਚਦੇ ਖੇਡਦੇ ਹੁੰਦੇ, ਸ਼ਰਾਬਾਂ ਪੀਤੀਆਂ ਹੁੰਦੀਆਂ ਅੱਧਿਆਂ ਨੇ, ਅੱਧੇ ਨੱਚਦੇ ਨਸ਼ਿਆਂ ਦੇ ਨਾਲ ਭਰਪੂਰ ਹੁੰਦੇ ਨੇ। ਹਾਰ ਪਾਉਣ ਤੋਂ, ਸਿਹਰਾ ਲਾਉਣ ਤੋਂ, ਵੰਨ ਸੁਵੰਨੇ ਖਾਦ ਪਦਾਰਥ ਖਾਣ ਤੋਂ ਵਿਹਲ ਨਹੀਂ ਮਿਲਦੀ। ਗੁਰੂ ਦੀ ਬਾਣੀ ਕਿੱਥੇ ਲੈ ਕੇ ਜਾਣੀ? ਇਹ ਤਾਂ ਗੁਰੂ ਨੂੰ ਤਾਂ ਟਾਈਮ ਪਾਸ ਸਮਝਦੇ। ਜਿਹੜਾ ਸੀਰੀਅਸ ਹੋ ਕੇ ਗੁਰਬਾਣੀ ਨੂੰ ਸਮਝਦਾ ਹੈ, ਉਹਦੇ ਜੀਵਨ ਵਿੱਚ ਟਿਕਾ, ਆਨੰਦ, ਸਹਿਜ, ਹਰ ਸਿਚੁਏਸ਼ਨ ਵਿੱਚ ਉਹ ਆਪਣੇ ਆਪ ਨੂੰ ਸੰਭਾਲ ਸਕਦਾ, ਆਪਣੇ ਰਿਸ਼ਤੇ ਨੂੰ ਕਾਇਮ ਰੱਖ ਸਕਦਾ। ਜਿਹਦੀ ਜ਼ਿੰਦਗੀ 'ਚ ਟਿਕਾ ਹੀ ਨਹੀਂ ਹੈਗਾ, ਸਹਿਜ ਹੀ ਨਹੀਂ ਹੈਗਾ, ਅਡੋਲਤਾ ਹੀ ਨਹੀਂ ਹੈਗੀ, ਉਹ ਤਾਂ ਅੱਜ ਵੀ ਟੁੱਟਿਆ, ਉਹ ਕੱਲ੍ਹ ਵੀ ਟੁੱਟਿਆ। ਉਹਦੇ ਰਿਸ਼ਤੇ ਟੁੱਟਣ ਦਾ ਕੋਈ ਬਹੁਤਾ ਵੱਡਾ ਕਾਰਨ ਨਹੀਂ ਹੁੰਦਾ, ਕਾਰਨ ਛੋਟੇ ਹੀ ਹੁੰਦੇ ਨੇ, ਉਹ ਵੱਡਾ ਬਣਾ ਲੈਂਦਾ। ਸੋ ਜੇਕਰ ਸੱਚਮੁੱਚ ਹੀ ਜੀਵਨ ਦੇ ਅੰਦਰ ਆਨੰਦ ਲੈਣਾ, ਸਾਧ ਸੰਗਤ ਜੀ, ਅਸੀਂ ਇਹਨਾਂ ਲਾਵਾਂ ਦੇ ਪਾਠ ਨੂੰ ਧਿਆਨ ਨਾਲ ਸਰਵਣ ਕਰੀਏ, ਜਾਣੀਏ ਇਹਨਾਂ ਦੇ ਅੰਦਰ ਕੀ ਉਪਦੇਸ਼ ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਦਾ। ਇੰਨੀਆਂ ਬੇਨਤੀਆਂ ਪ੍ਰਵਾਨ, ਸਮਾਂ ਪੂਰਨ ਹੁੰਦਾ, ਰਹਿੰਦੀਆਂ ਵਿਚਾਰਾਂ ਆਪ ਜੀ ਦੇ ਨਾਲ ਫਿਰ ਸਾਂਝੀਆਂ ਕਰਾਂਗੇ। ਆਪ ਜੀ ਇਦਾਂ ਅਸੀਸ ਪ੍ਰੇਮ ਪਿਆਰ ਬਖਸ਼ੋ। ਸਭ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਪ੍ਰਵਾਨੋ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।